ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਸੜਕ ਹਾਦਸੇ ਨਾਲ ਜੁੜੀ ਹੋਈ ਹੈ। ਲਗਾਤਾਰ ਸੂਬੇ ਅੰਦਰ ਸੜਕ ਹਾਦਸੇ ਵੱਧਦੇ ਜਾ ਰਹੇ ਨੇ, ਜਿੱਥੇ ਇੱਕ ਪਾਸੇ ਹਾਲੇ ਧੁੰਦ ਦਾ ਮੌਸਮ ਹੈ ਜਿਹੜਾ ਉਹ ਸ਼ੁਰੂ ਵੀ ਨਹੀਂ ਹੋਇਆ, ਪਰ ਅਜਿਹੇ ਵਿੱਚ ਲਗਾਤਾਰ ਜਿਹੜੇ ਆ ਇੱਕ ਤੋਂ ਬਾਅਦ ਇੱਕ ਸੜਕ ਹਾਦਸਾ ਸਾਹਮਣੇ ਆ ਰਿਹਾ ਹੈ। ਤਾਜ਼ਾ ਮਾਮਲਾ ਖੰਨੇ ਤੋਂ ਸਾਹਮਣੇ ਆਇਆ। ਖੰਨੇ ਹਾਈਵੇ ਤੇ ਉਸ ਸਮੇਂ ਵੱਡਾ ਸੜਕ ਹਾਦਸਾ ਸਾਹਮਣੇ ਆਇਆ ਜਦੋਂ ਇੱਕ ਟਰੱਕ ਸਿੱਧਾ PRTC ਦੀ ਬੱਸ ਵਿੱਚ ਜਾ ਵੱਜਿਆ। ਦੱਸਿਆ ਜਾ ਰਿਹਾ ਹੈ, ਜੋ ਮੌਕੇ ਤੇ ਜਾਣਕਾਰੀ ਮਿਲ ਰਹੀ ਹੈ ਕਿ ਬੱਸ ਜਿਹੜੀ ਆ ਉਹ ਆਪਣੇ ਜਿਹੜੇ ਆ ਸਵਾਰੀਆਂ ਨੂੰ ਲੈ ਕੇ ਜਾ ਰਹੀ ਸੀ, ਤਾਂ ਅਜਿਹੇ ਵਿੱਚ ਇੱਕ ਜਿਹੜਾ ਟਰੱਕ ਸਾਹਮਣੇ ਤੋਂ ਆ ਰਿਹਾ ਸੀ ਉਹ ਸਿੱਧਾ ਬੱਸ ਵਿੱਚ ਵੱਜਦਾ ਹੈ ਅਤੇ ਉਸੇ ਦੇ ਚੱਲਦਿਆਂ ਜਿਹੜੀਆਂ 50 ਤੋਂ 60 ਸਵਾਰੀਆਂ ਜਿਹੜੀਆਂ ਸਵਾਰ ਸਨ ਬੱਸ 'ਚ, ਉਹਨਾਂ ਦੀ ਜਾਨ ਹੈ ਜਿਹੜੀ ਜੋਖਮ ਵਿੱਚ ਪਾ ਦਿੱਤੀ ਜਾਂਦੀ ਹੈ। ਤਾਂ ਅਜਿਹੇ ਵਿੱਚ ਇਸ ਹਾਦਸੇ ਵਿੱਚ ਕਾਫੀ ਜਿਹੜੇ ਵਿਅਕਤੀ ਨੇ, 20 ਤੋਂ 22 ਵਿਅਕਤੀ ਜਿਹੜੇ ਆ ਸਵਾਰੀਆਂ ਜਿਹੜੀਆਂ ਉਹ ਜ਼ਖਮੀ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਵਿੱਚ ਇੱਕ ਵਿਅਕਤੀ ਦੀ ਹਾਲਤ ਹੈ ਜਿਹੜੀ ਉਹ ਨਾਜ਼ੁਕ ਬਣੀ ਹੋਈ ਹੈ, ਜਿਸ ਨੂੰ ਕਿ ਬੱਤੀ ਹਸਪੀਟਲ ਵਿੱਚ ਜਿਹੜਾ ਕਿ ਭੇਜਿਆ ਗਿਆ, ਰੈਫਰ ਕੀਤਾ ਗਿਆ। ਤਾਂ ਮੌਕੇ ਤੇ ਚੀਕ ਚਿਹਾੜਾ ਜਿਹੜਾ ਮੱਚ ਜਾਂਦਾ ਹੈ ਅਤੇ ਇਸ ਸਭ ਦੇ ਦਰਮਿਆਨ ਇੱਕ ਹੋਰ ਜਿਹੜੀ ਆ ਹੈਰਾਨੀਜਨਕ ਜਿਹੜੀ ਆ ਜਾਣਕਾਰੀ ਸਾਹਮਣੇ ਆਈ ਹੈ ਕਿ ਇੱਕ ਪਾਸੇ ਤਾਂ ਬੱਸ ਵਿੱਚ ਸਵਾਰੀਆਂ ਤੜਫ ਰਹੀਆਂ ਸਨ, ਤਾਂ ਦੂਜੇ ਪਾਸੇ ਕੋਈ ਵਿਅਕਤੀ ਉਹਨਾਂ ਸਵਾਰੀਆਂ ਦੇ ਮੋਬਾਈਲ ਫੋਨ ਚੋਰੀ ਕਰਕੇ ਲੈ ਗਿਆ। ਤਾਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਜਿੱਥੇ ਇੱਕ ਪਾਸੇ ਜ਼ਖਮੀਆਂ ਨੂੰ ਬਚਾਉਣਾ ਦੇ ਲਈ ਅਕਸਰ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਸਾਹਮਣੇ ਆਉਂਦਾ, ਪਰ ਉਸ ਤੋਂ ਉਲਟ ਕੁਝ ਜਿਹੜੇ ਲੋਕ ਮੌਕੇ ਤੇ ਅਜਿਹੇ ਵੀ ਨਿਕਲੇ ਕਿ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਮੋਬਾਈਲ ਫੋਨ ਹੀ ਚੋਰੀ ਕਰਕੇ ਲੈ ਗਏ। ਤਾਂ ਸਵਾਰੀਆਂ ਨੇ ਮਾਈਕ ਤੇ ਜਿਹੜੇ ਆ ਸਾਹਮਣੇ ਆ ਕੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ ਤੇ ਉਹਨਾਂ ਦੇ ਮੋਬਾਈਲ ਫੋਨ ਤੱਕ ਚੋਰੀ ਹੋ ਗਿਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਸਵੇਰੇ Khanna ਹਾਈਵੇ ਤੇ ਜਿਹੜੀ ਆ ਕੁਰਕਸ਼ੇਤਰ ਨੂੰ PRTC ਬੱਸ ਜਦੋਂ ਜਾ ਰਹੀ ਸੀ ਤਾਂ ਅਚਾਨਕ ਉਸ ਨਾਲ ਇੱਕ ਟਰਾਲੇ ਦੀ ਜਿਹੜੀ ਆ ਟੱਕਰ ਹੋ ਜਾਂਦੀ ਹੈ ਟਰੱਕ ਦੀ। ਤਾਂ ਇਸ ਟੱਕਰ ਕਾਰਨ ਕਾਫੀ ਜਿਹੜੀਆਂ 20 ਤੋਂ 22 ਸਵਾਰੀਆਂ ਜਿਹੜੀਆਂ ਜ਼ਖਮੀ ਹੁੰਦੀਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਇੱਥੇ ਮੌਕੇ ਤੇ ਹੀ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਵਿੱਚ ਟਰੱਕ ਡਰਾਈਵਰ ਦੀ ਵੱਡੀ ਗਲਤੀ ਸਾਹਮਣੇ ਆਈ ਹੈ ਕਿ ਉਸ ਨੂੰ ਨੀਂਦ ਆ ਜਾਂਦੀ ਹੈ। ਜੋ ਸਵਾਰੀਆਂ ਦਾ ਕਹਿਣਾ ਹੈ, ਉਸ ਨੂੰ ਨੀਂਦ ਆ ਜਾਂਦੀ ਹੈ ਤੇ ਉਹ ਸਿੱਧਾ ਟਰੱਕ ਹੈ ਜਿਹੜਾ ਉਹ ਬੱਸ ਵਿੱਚ ਲਿਆ ਕੇ ਮਾਰਦਾ। ਤੇ ਸਵਾਰੀਆਂ ਨੇ ਇਹ ਵੀ ਦੱਸਿਆ ਕਿ ਬੱਸ ਦਾ ਡਰਾਈਵਰ ਬੱਸ ਬਿਲਕੁਲ ਸਹੀ ਚਲਾ ਰਿਹਾ ਸੀ ਅਤੇ ਉਧਰ ਜਿਹੜਾ ਡਰਾਈਵਰ ਸੀਗਾ ਟਰੱਕ ਦਾ, ਤਾਂ ਉਸ ਦੀ ਅੱਖ ਲੱਗ ਜਾਂਦੀ ਹੈ ਤੇ ਉਸੇ ਦੇ ਚੱਲਦਿਆਂ ਇਹ ਹਾਦਸਾ ਵਾਪਰਿਆ। ਤਾਂ ਮੌਕੇ ਤੇ ਸਵਾਰੀਆਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਉਹਨਾਂ ਦਾ ਇਲਾਜ ਚੱਲ ਰਿਹਾ, ਜਿਸ ਵਿੱਚ ਕਿ ਇੱਕ ਵਿਅਕਤੀ ਦੀ ਹਾਲਤ ਹੈ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਬੱਤੀ ਹਸਪੀਟਲ ਜਿਹੜਾ ਰੈਫਰ ਕੀਤਾ ਗਿਆ। ਤਾਂ ਸਵਾਰੀਆਂ ਨੇ ਮੌਕੇ ਤੇ ਇਹ ਸਾਰੇ ਮਾਮਲੇ ਦਾ ਕਿਵੇਂ ਸਾਹਮਣਾ ਕੀਤਾ ਉਹ ਸੁਣੋ ਅਤੇ ਹਸਪਤਾਲ ਵਿੱਚ ਕਿਵੇਂ ਇਲਾਜ ਜਿਹੜਾ ਉਹ ਚੱਲ ਰਿਹਾ ਅਤੇ ਕਿੰਨੀਆਂ ਜਿਹੜੀਆਂ ਸਵਾਰੀਆਂ ਹਸਪਤਾਲ ਪਹੁੰਚੀਆਂ ਸੀ, ਐਸਐਮਓ ਦੀ ਉਹ ਵੀ ਜਿਹੜੀ ਆ ਬਾਈਟ ਸੁਣੋ ਤੇ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਸਰਹੰਦ ਜਾ ਰਹੇ ਸੀ, ਡਿਊਟੀ ਤੇ ਜਾ ਰਹੇ ਸੀ।
ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਬੱਸ ਭਰੀ ਹੋਈ ਸੀ।
ਕਿਹੜੀ ਬੱਸ ਸੀਗੀ?
PRTC।
ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬੱਸ ਪੁਲ ਚੜ੍ਹਦੇ ਹੀ ਖੰਨੇ ਵਾਲਾ ਪੁਲ ਚੜ੍ਹਦੇ।
ਤੇ ਕੋਈ ਮੋਬਾਈਲ ਵਗੈਰਾ ਵੀ ਚੋਰੀ ਹੋਏ ਨੇ ਵਿੱਚ ਸਵਾਰੀਆਂ ਦੇ, ਪਤਾ ਲੱਗਿਆ?
I think ਹੋਏ ਹੋਣਗੇ ਕਿਉਂਕਿ ਵਿੱਚ ਲੋਕ ਚੜਿਆ ਬਿਹਤਰ ਹੈ, ਬਾਕੀ ਪਤਾ ਨਹੀਂ, ਕੁਝ ਵੀ ਆਈਡੀਆ ਨਹੀਂ।
ਕੋਈ ਹੋਇਆ ਇਦਾਂ ਦਾ ਰੌਲਾ ਪੈ ਰਿਹਾ?
ਬਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੀ ਗੋਬਿੰਦਗੜ੍ਹ ਪਹੁੰਚੇ ਨਹੀਂ ਸੀ, ਪਹਿਲੇ ਹੀ ਸੀ।
ਕਿੱਦਾਂ ਸੀਗਾ ਟਰੱਕ, ਕਿੱਥੋਂ ਆਇਆ ਸੀ ਜਿਹੜਾ ਵੱਜਿਆ?
ਟਰੱਕ ਸਰਹੰਦ ਰੋਡ ਤੋਂ ਆ ਰਿਹਾ ਸੀ, ਖੰਨੇ ਨੂੰ ਜਾ ਰਿਹਾ ਸੀ।
ਤੇ ਤੁਸੀਂ ਸਹੀ ਸਾਈਡ ਤੇ ਜਾ ਰਹੇ ਸੀ?
ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬੱਸ ਸਲੋ ਵੀ ਚਲਾ ਰਿਹਾ ਸੀ, ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਹੇ ਹੋ, ਉਹ ਵੀ ਠੀਕ ਚਲਾ ਰਹੇ ਸੀ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਤਕਰੀਬਨ ਸਭ ਦੇ ਲੱਗੀ।
ਔਰਤਾਂ ਸੀਗੀਆਂ ਜ਼ਿਆਦਾ ਵਿੱਚ ਜਾਂ ਕੌਣ ਸੀਗੇ?
ਦੋਨੋਂ ਮਿਕਸ, ਲੇਡੀਜ਼, ਸਟੂਡੈਂਟ, ਸਕੂਲ ਦੇ ਬੱਚੇ।
ਕਿੰਨੀ ਕੁ ਸਵਾਰੀ ਸੀ?
ਹੋ ਗਿਆ ਅਰਾਊਂਡ 50 ਕਰੀਬ ਹੋਣੇ।
हम लुधियाने से जा रहे थे रिम्ट यूनिवर्सिटी में। अचानक से बस में पता नहीं क्या हुआ, किसी बस से टकरा गई और हम सारे बहुत ज़्यादा चोट लग गई।
कितने कितने लोग थे उसमें?
थे, पूरी बस भरी हुई थी।
कहाँ हुआ ये एक्सीडेंट?
खन्ने में। सारे मेरे फ्रेंड्स को चोट आई, इसका पूरा दांत साथ टूट गया, मेरी कमर में सीधी नहीं हो रही है।
ਐਕਸੀਡੈਂਟ ਹੋਇਆ ਬੱਸ ਤੇ ਕੀ ਕਹਿੰਦੇ ਟਰੱਕ ਦਾ ਪ੍ਰਿਸਟੀਨ ਮਾਲ ਦੇ ਕੋਲ, ਤੇ ਇਹਦੇ ਵਿੱਚ 22 ਪੇਸ਼ੈਂਟਸ ਆਏ ਆ ਸਾਡੇ ਕੋਲ ਜਿਹੜੇ ਇੰਜਰਡ ਹੈ। ਉਹਨਾਂ ਦੇ ਵਿੱਚੋਂ 21 ਕੀ ਕਹਿੰਦੇ ਟਰੀਟ ਹੋ ਗਏ ਆ ਤੇ 22 ਨੂੰ ਅਸੀਂ ਜਿਹੜਾ ਹੈਗਾ ਫਸਟ ਏਡ ਦੇ ਕੇ ਤੇ ਜਿਹੜਾ ਸੈਕਟਰ 32 ਚੰਡੀਗੜ੍ਹ ਰੈਫਰ ਕੀਤਾ, ਕਿਉਂਕਿ ਉਹਦੇ ਲਿਪ ਦੀ ਅਵਲਸ਼ਨ ਇੰਜਰੀ ਸੀ। ਮਤਲਬ ਮਾਈਨਰ ਜਿਹੀਆਂ ਇੰਜਰੀਜ਼ ਹੈ ਜਿਹੜੀਆਂ ਕਿ ਅੰਡਰ ਪ੍ਰੋਸੈਸ ਹੈ। ਕੁਝ ਤੇ ਐਕਸਰੇਜ਼ ਕੀ ਕਹਿੰਦੇ ਕਰਵਾ ਰਹੇ ਹਾਂ, ਕੁਝ ਤੇ ਹੋਰ ਟੈਸਟ ਕਰਵਾ ਰਹੇ ਹਾਂ, but they are under control.